ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੀ ਸਾਧ ਸੰਗਤ ਨੂੰ ਬੇਨਤੀ ਹੈ, ਖਾਸ ਕਰ ਪਿੰਡ ਲੇਹਲ ਕਲਾਂ ਦੀ ਸਾਰੀ ਸੰਗਤ ਨੂੰ, ਕਿ ਜਿਵੇਂ ਆਪ ਸਭ ਨੂੰ ਪਤਾ ਹੈ ਕਿ ਗੁਰਦੁਆਰਾ ਸਾਹਿਬ ਵਿਖੇ ਵਿਦਿਆਰਥੀਆਂ ਦੀਆਂ ਗੁਰਬਾਣੀ ਸੰਥਿਆ ਦੀਆਂ, ਇਤਿਹਾਸ ਦੀਆਂ ਕਲਾਸਾਂ ਲੱਗਦੀਆਂ ਨੇ। ਇੱਕ ਕਲਾਸ ਹਰ ਰੋਜ਼ ਸ਼ਾਮ ਨੂੰ 3:30 ਵਜੇ ਤੋਂ ਲੈ ਕੇ 5 ਵਜੇ ਤੱਕ ਲੱਗਦੀ ਹੈ, ਇੱਕ 7:30 ਵਜੇ ਤੋਂ ਲੈ ਕੇ ਰਾਤ ਨੂੰ 9 ਵਜੇ ਤੱਕ ਲੱਗਦੀ ਹੈ। ਸੋ ਸਾਰੇ ਮਾਤਾ ਪਿਤਾ ਨੂੰ ਬੇਨਤੀ ਹੈ ਖਾਸ ਕਰਕੇ ਕਿ ਉਹ ਜਿਹੜੇ ਉਹਨਾਂ ਦੇ ਬੱਚੇ ਨੇ, ਉਹਨਾਂ ਨੂੰ ਇਹਨਾਂ ਦੋਹਾਂ ਕਲਾਸਾਂ ਦੇ ਵਿੱਚੋਂ ਜਿਹੜੀ ਵੀ ਕਲਾਸ ਦੇ ਵਿੱਚ ਬੱਚੇ ਦਾ ਸਮੇਂ ਦੀ ਸੈਟਿੰਗ ਬੈਠਦੀ ਹੈ, ਉਹਦੇ ਵਿੱਚ ਭੇਜਣ ਦੀ ਕਿਰਪਾਲਤਾ ਕਰੋ, ਕਿਉਂਕਿ ਇਹ ਸਭ ਤੋਂ ਜ਼ਰੂਰੀ ਚੀਜ਼ ਹੈ ਅੱਜ ਦੇ ਸਮੇਂ ਦੇ ਵਿੱਚ। ਜਿਸ ਤਰ੍ਹਾਂ ਸਮਾਜ ਦੇ ਹਾਲਾਤ ਹੋਏ ਹੋਏ ਨੇ, ਤਾਂ ਆਪਾਂ ਬੱਚਿਆਂ ਨੂੰ ਟਿਊਸ਼ਨ ਵੀ ਭੇਜਦੇ ਹਾਂ, ਸੰਸਾਰੀ ਵਿੱਦਿਆ ਵੀ ਪੜ੍ਹਾਉਂਦੇ ਹਾਂ, ਜੋ ਕਿ ਜ਼ਰੂਰੀ ਹੈ ਉਹਨਾਂ ਦੇ ਜੀਵਨ ਦੇ ਵਾਸਤੇ। ਪਰ ਜੇਕਰ ਸਾਡਾ ਬੱਚਾ ਸੰਸਾਰੀ ਵਿੱਦਿਆ ਪੜ੍ਹ ਗਿਆ ਤੇ ਅਧਿਆਤਮ ਦੇ ਪੱਖ ਤੋਂ ਕਮਜ਼ੋਰ ਰਹਿ ਕੇ ਆਪਣੇ ਜੀਵਨ 'ਚ ਕੁਝ ਇਹੋ ਜਿਹੀਆਂ ਗਲਤੀਆਂ ਕਰ ਬੈਠਿਆ, ਜਿਹਦੇ ਨਾਲ ਉਹਦਾ ਸਾਰਾ ਜੀਵਨ ਹੀ ਬਰਬਾਦ ਹੋ ਗਿਆ, ਤਾਂ ਉਹਦਾ ਕੋਈ ਫਾਇਦਾ ਨਹੀਂ। ਸੋ ਇਸ ਕਰਕੇ ਇੱਕ ਸਿੱਖ ਹੋਣ ਦੇ ਨਾਤੇ, ਸਿੱਖ ਪਰਿਵਾਰਾਂ 'ਚ ਜਨਮੇ ਹੋਣ ਦੇ ਨਾਤੇ ਇਹ ਸਾਡਾ ਫਰਜ਼ ਹੈ ਕਿ ਅਸੀਂ ਸਾਡੇ ਬੱਚੇ ਨੂੰ ਗੁਰਬਾਣੀ ਦਾ ਗਿਆਨ ਦਈਏ। ਖਾਸ ਕਰਕੇ ਇਹਦੇ ਨਾਲ ਬੱਚਿਆਂ ਦੇ ਨਾਲ ਨਾਲ ਸਾਡੀਆਂ ਮਾਤਾਵਾਂ ਭੈਣਾਂ ਨੂੰ ਬੇਨਤੀ ਹੈ ਕਿ ਉਹ ਸ਼ਾਮ ਦੀ ਕਲਾਸ ਦੇ ਵਿੱਚ, ਮਾਤਾਵਾਂ ਭੈਣਾਂ ਵੀ ਆਉਂਦੀਆਂ ਨੇ ਤੇ ਉਹ ਸ਼ਾਮ ਦੀ ਕਲਾਸ ਦੀ ਬੱਚੀਆਂ ਵੀ ਆਉਂਦੀਆਂ ਨੇ ਸਕੂਲ ਦੀਆਂ, ਉਹਨਾਂ ਨੂੰ ਬੇਨਤੀ ਹੈ ਬੱਚੀਆਂ ਨੂੰ, ਸਾਡੀਆਂ ਭੈਣਾਂ ਨੂੰ, ਸਾਡੀਆਂ ਮਾਤਾਵਾਂ ਨੂੰ ਕਿ ਉਹ ਸ਼ਾਮ ਦੀ ਕਲਾਸ ਦੇ ਵਿੱਚ ਪ੍ਰਾਇਓਰਟੀ ਰੱਖਣ ਆਪਦੀ, 3:30 ਵਜੇ ਤੋਂ ਲੈ ਕੇ 6 ਵਜੇ ਤੱਕ, 5 ਵਜੇ ਤੱਕ, 1.5 ਘੰਟਾ, 3:30 ਵਜੇ ਤੋਂ ਲੈ ਕੇ 5 ਵਜੇ ਤੱਕ ਇਹ ਕਲਾਸ ਹੈ ਜਿਹੜੀ ਉਹ ਸ਼ਾਮ ਨੂੰ ਲੱਗਦੀ ਹੈ। ਤੇ ਮਾਤਾਵਾਂ ਭੈਣਾਂ ਨੂੰ ਬੇਨਤੀ ਹੈ।
ਜਿਨ੍ਹਾਂ ਨੂੰ ਪੰਜਾਬੀ ਪੜ੍ਹਨੀ ਆਉਂਦੀ ਹੈ ਵੀ ਉਹ ਆ ਸਕਦੇ ਨੇ, ਕਿਉਂਕਿ ਬਹੁਤ ਮਾਈਆਂ ਸੰਗਦੀਆਂ ਹੀ ਰਹਿੰਦੀਆਂ ਨੇ ਵਿਚਾਰੀਆਂ।
ਹਾਂ, ਮਾਤਾਵਾਂ ਜਿਹੜੀਆਂ ਸੰਗਦੀਆਂ ਰਹਿੰਦੀਆਂ ਨੇ, ਕਿਉਂਕਿ ਇਸ ਸਾਡਾ ਇੱਥੇ ਕਲਾਸ ਦਾ ਪਹਿਲਾਂ ਦਾ ਇਤਿਹਾਸ ਹੈ ਵੀ ਜਿਹੜੀਆਂ ਮਾਈਆਂ ਨੂੰ ਪੰਜਾਬੀ ਨਹੀਂ ਵੀ ਸੀ ਪੜ੍ਹਨੀ ਆਉਂਦੀ, ਉਹਨਾਂ ਮਾਈਆਂ ਨੇ ਵੀ ਪੰਜਾਬੀ ਪੜ੍ਹਨੀ ਇੱਥੇ ਸਿੱਖੀ। ਊੜੇ ਆੜੇ ਦੇ ਅਸੀਂ ਕਾਇਦੇ ਲਿਆ ਕੇ ਦਿੱਤੇ, ਉਹਨਾਂ ਨੇ ਊੜੇ ਆੜੇ ਤੋਂ ਸ਼ੁਰੂਆਤ ਕਰਕੇ ਅੱਜ ਉਹ ਮਾਈਆਂ ਇੱਥੇ ਸੁਖਮਨੀ ਸਾਹਿਬ ਦੇ ਪਾਠ ਦੇ ਵਿੱਚ ਹਾਜ਼ਰ ਹੁੰਦੀਆਂ ਨੇ। ਸੋ ਸੰਸਾਰ ਦੇ ਵਿੱਚ ਵਿੱਦਿਆ ਲੈਣ ਦਾ ਕੋਈ ਸਮਾਂ ਨਹੀਂ ਹੁੰਦਾ। ਜਦੋਂ ਵੀ ਸਾਡੇ ਤੇ ਸਤਿਗੁਰਾਂ ਦੀ ਬਖਸ਼ਿਸ਼ ਹੁੰਦੀ ਹੈ, ਜਦੋਂ ਵੀ ਅਸੀਂ ਚਾਹੁੰਦੇ ਹਾਂ, ਮਹਾਰਾਜ ਕਿਰਪਾ ਕਰਦੇ ਆ, ਉਸੇ ਸਮੇਂ ਅਸੀਂ ਪੜ੍ਹਨਾ ਸਿੱਖ ਸਕਦੇ ਹਾਂ। ਤੇ ਜਿਨ੍ਹਾਂ ਨੂੰ ਪੰਜਾਬੀ ਥੋੜ੍ਹੀ ਬਹੁਤ ਪੜ੍ਹਨੀ ਆਉਂਦੀ ਹੈ, ਅੱਖਰਾਂ ਦੇ ਸਿਆਣੂ ਨੇ, ਉਹਨਾਂ ਵਾਸਤੇ ਤਾਂ ਇਹ ਬਹੁਤ ਜ਼ਰੂਰੀ ਚੀਜ਼ ਹੈ ਕਿ ਉਹ ਗੁਰਬਾਣੀ ਦੀ ਸੰਥਿਆ ਹਾਸਲ ਕਰਨ, ਵਿੱਦਿਆ ਪ੍ਰਾਪਤ ਕਰਨ ਤੇ ਆਪਣਾ ਇਹ ਜਨਮ ਤੇ ਅਗਲੇ ਜਨਮ ਨੂੰ ਸਵਾਰਨ, ਤਾਂ ਕਿ ਸਾਡੇ ਸਮਾਜ ਦੇ ਵਿੱਚ ਜਿਹੜੀਆਂ ਇਹ ਖਾਮੀਆਂ ਪੈਦਾ ਹੋ ਚੁੱਕੀਆਂ ਨੇ, ਇਹ ਦੂਰ ਹੋਣ ਤੇ ਅਸੀਂ ਇੱਕ ਸੋਹਣਾ ਸਮਾਜ ਸਿਰਜ ਸਕੀਏ, ਸਾਡੇ ਗੁਰੂ ਸਾਹਿਬਾਨਾਂ ਦੇ ਸੁਪਨਿਆਂ ਦਾ, ਸਾਡੇ ਸ਼ਹੀਦਾਂ ਦੇ ਸੁਪਨਿਆਂ ਦਾ ਪੰਜਾਬ ਸਿਰਜ ਸਕੀਏ। ਉਹ ਤਾਂ ਹੀ ਸੰਭਵ ਹੋ ਸਕੂਗਾ ਜੇ ਅਸੀਂ ਗੁਰਬਾਣੀ ਦਾ ਲੜ ਫੜਾਂਗੇ। ਸੋ ਜਿਵੇਂ ਤੁਸੀਂ ਦੇਖ ਰਹੇ ਹੋ ਵੀ ਇਹ ਸਾਰੇ ਵਿਦਿਆਰਥੀ ਪਹੁੰਚਦੇ ਨੇ, ਠੀਕ ਹੈ ਨਾ? ਤੇ ਬਾਕੀ ਵਿਦਿਆਰਥੀਆਂ ਨੂੰ ਵੀ ਬੇਨਤੀ ਹੈ ਹੱਥ ਬੰਨ੍ਹ ਕੇ ਕਿ ਉਹ ਜ਼ਰੂਰ ਆਪਣਾ ਸਮਾਂ, ਆਪਣੀ ਜ਼ਿੰਦਗੀ ਦਾ 1-1.5 ਘੰਟਾ ਰੋਜ਼ ਗੁਰਬਾਣੀ ਨੂੰ ਦੇਣ ਆਪਣੇ 24 ਘੰਟਿਆਂ ਦੇ ਵਿੱਚ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।